ਅਕਤੂਬਰ ਮਹੀਨੇ ਦੀ ਸਵੇਰ ਦਾ ਸਮਾਂ ਹੈ। ਦੀਵਾਲੀ ਨੂੰ ਗਏ ਅਜੇ ਚੰਦ ਦਿਨ ਬੀਤੇ ਹਨ, ਲੇਕਿਨ ਭਾਰਤ ਪਾਕਿਸਤਾਨ ਦੀ ਸਰਹੱਦ ਤੇ ਤਾਪਮਾਨ ਦੇ ਵਿੱਚ ਅਚਾਨਕ ਗਿਰਾਵਟ ਦੇਖਣ ਨੂੰ ਮਿਲੀ ਹੈ। ਠੰਡ ਵਧ ਰਹੀ ਹੈ, ਖਾਸ ਕਰਕੇ ਸਵੇਰ ਦੇ ਸਮੇਂ ਵਿੱਚ, ਜਦੋਂ ਸਮਾਂ ਸਿਰਫ ਘੜੀਆਂ ਦੇ ਵਿੱਚ ਚੱਲਦਾ ਹੈ, ਪਰ ਜ਼ਿੰਦਗੀ ਇਹਨਾਂ ਇਲਾਕਿਆਂ ਵਿੱਚ ਲਗਭਗ ਠਹਿਰ ਜਾਂਦੀ ਹੈ। ਪੰਜਾਬ ਦੇ ਫਾਜ਼ਿਲਕਾ ਸੈਕਟਰ ਨਾਲ ਲੱਗਦੀ ਭਾਰਤ ਪਾਕਿਸਤਾਨ ਸਰਹੱਦ ਤੇ ਸਵੇਰ ਦੇ ਕਰੀਬ ਚਾਰ ਪੰਜ ਵਜੇ ਦਾ ਸਮਾਂ ਹੈ। ਧੁੰਦ ਇੰਨੀ ਸੰਘਣੀ ਹੈ ਵੀ ਝਾੜੀਆਂ ਅਤੇ ਦਰਖਤਾਂ ਦੀਆਂ ਟਾਹਣੀਆਂ ਤੇ ਵੀ ਪਾਣੀ ਦੇ ਕਣ ਜੰਮ ਚੁੱਕੇ ਹਨ, ਜੋ ਸੂਰਜ ਦੀ ਆਮਦ ਤੋਂ ਪਹਿਲਾਂ ਨੀਲੀ ਚਮਕ ਦੇ ਰਹੇ ਹਨ। ਇੱਥੇ ਹਰ ਚੀਜ਼ ਧੋਖਾ ਦੇਣ ਵਾਲੀ ਹੈ, ਦੂਰੀ ਘੱਟ ਲੱਗਦੀ ਹੈ ਅਤੇ ਖਤਰਾ ਅਦ੍ਰਿਸ਼ ਹੋ ਜਾਂਦਾ ਹੈ। ਪਾਕਿਸਤਾਨੀ ਪਿੰਡ ਕਾਦਰਪੁਰ ਦੀ ਹੱਦ ਤੇ ਇੱਕ ਜਵਾਨ ਲੜਕੀ ਜੈਨਬ, ਜਿਸ ਦਾ ਕੱਦ ਆਪਣੀ ਉਮਰ ਦੇ ਮੁਕਾਬਲੇ ਥੋੜਾ ਘੱਟ ਹੈ, ਭੇਡਾਂ ਬੱਕਰੀਆਂ ਦੇ ਝੁੰਡ ਦੇ ਪਿੱਛੇ ਨੰਗੇ ਪੈਰੀਂ ਦੌੜ ਰਹੀ ਹੈ। ਉਸ ਦੇ ਚਿਹਰੇ ਤੇ ਮਾਸੂਮੀਅਤ ਦੀ ਬਜਾਏ ਇੱਕ ਗੰਭੀਰ ਚਿੰਤਾ ਛਾਈ ਹੈ। ਉਸ ਦੀ ਦੁਨੀਆ ਇਸ ਵੇਲੇ ਸਿਰਫ ਇੱਕ ਚਿੱਟੀ ਬੱਕਰੀ ਨੂਰੀ ਦੇ ਆਲੇ ਦੁਆਲੇ ਘੁੰਮ ਰਹੀ ਹੈ। ਨੂਰੀ ਕੋਈ ਆਮ ਬੱਕਰੀ ਨਹੀਂ ਹੈ, ਉਹ ਉਸ ਦੀ ਅੰਮੀ ਦੀ ਸਭ ਤੋਂ ਲਾਡਲੀ ਹੈ ਅਤੇ ਉਸ ਨੂੰ ਵਿਸ਼ਵਾਸ ਹੈ ਵੀ ਨੂਰੀ ਉਸ ਦੇ ਪਰਿਵਾਰ ਲਈ ਕਿਸਮਤ ਲੈ ਕੇ ਆਈ ਹੈ। ਅੱਜ ਸਵੇਰੇ ਸੰਘਣੀ ਧੁੰਦ ਅਤੇ ਚਾਰੇ ਦੀ ਲਾਲਸਾ ਨੇ ਨੂਰੀ ਨੂੰ ਬਗਾਵਤ ਕਰਨ ਲਈ ਪ੍ਰੇਰਿਆ। ਜੈਨਬ ਚੀਕੀ, "ਉਹ ਨੂਰੀਏ, ਇੱਧਰ ਆ ਜਾ, ਮੈਂ ਕਹਿੰਦੀ ਹਾਂ ਜਲਦੀ ਆ।" ਪਰ ਨੂਰੀ ਉਸ ਹਰੇ ਭਰੇ ਚਾਰੇ ਦੀ ਖੁਸ਼ਬੂ ਪਿੱਛੇ ਪਾਗਲ ਹੋ ਗਈ, ਜੋ ਉਸ ਨੂੰ ਲੱਗ ਰਿਹਾ ਸੀ ਵੀ ਕੰਡਿਆਲੀ ਤਾਰ ਦੇ ਦੂਜੇ ਪਾਸੇ ਤੇ ਜ਼ਿਆਦਾ ਸੰਘਣਾ ਚਾਰਾ ਮੌਜੂਦ ਹੈ। ਤਾਰ ਦੇ ਹੇਠਾਂ ਬਣੇ ਇੱਕ ਛੋਟੇ ਜਿਹੇ ਢਿੱਲੇ ਹੋਏ ਹਿੱਸੇ ਵਿੱਚੋਂ, ਜਿਸ ਦੇ ਥੱਲੇ ਥੋੜਾ ਜਿਹਾ ਖੱਡਾ ਵੀ ਸੀ, ਚੁੱਪਚਾਪ ਉਹ ਆਪਣੇ ਪਤਲੇ ਸਰੀਰ ਦੇ ਨਾਲ ਖਿਸਕ ਗਈ। ਜਦੋਂ ਜੈਨਬ ਨੇ ਨੂਰੀ ਨੂੰ ਤਾਰ ਦੇ ਪਾਰ ਹੁੰਦੇ ਦੇਖਿਆ ਨਾ, ਤਾਂ ਉਸ ਦਾ ਦਿਲ ਡਰ ਦੇ ਇੱਕ ਠੰਡੇ ਗੋਲੇ ਵਾਂਗ ਛਾਤੀ ਵਿੱਚ ਹੀ ਜੰਮ ਗਿਆ। ਉਸ ਦੀ ਅੰਮੀ ਨੇ ਉਸ ਨੂੰ ਹਜ਼ਾਰ ਵਾਰ ਚੇਤਾਵਨੀ ਦਿੱਤੀ ਸੀ, "ਸਰਹੱਦ ਇੱਕ ਅੱਗ ਹੈ ਜੈਨਬ, ਕਦੇ ਇਸ ਦੇ ਨੇੜੇ ਨਾ ਜਾਵੀਂ।" ਪਰ ਨੂਰੀ ਨੂੰ ਗਵਾਉਣਾ ਉਸ ਦੇ ਪਰਿਵਾਰ ਦੀ ਕਿਸਮਤ ਨੂੰ ਗਵਾਉਣ ਦੇ ਬਰਾਬਰ ਸੀ। ਉਸ ਨੂੰ ਇੰਜ ਲੱਗਿਆ ਜਿਵੇਂ ਉਸ ਦੇ ਜਿਗਰ ਦਾ ਟੋਟਾ ਉਸ ਤੋਂ ਦੂਰ ਹੋ ਰਿਹਾ ਹੈ। ਡਰ ਅਤੇ ਫਰਜ਼ ਦੇ ਵਿਚਕਾਰ ਉਸਨੇ ਦੂਜੇ ਵਿਕਲਪ ਨੂੰ ਚੁਣਿਆ। ਉਹ ਗੋਡਿਆਂ ਭਾਰ ਹੋਈ ਅਤੇ ਤਰੇਲ ਨਾਲ ਭਿੱਜੀ ਮਿੱਟੀ ਤੇ ਲੇਟ ਕੇ ਉਸੇ ਢਿੱਲੇ ਹਿੱਸੇ ਵਿੱਚੋਂ ਦੁਸ਼ਮਣ ਮੁਲਕ ਦੀ ਧਰਤੀ ਤੇ ਪਹੁੰਚ ਗਈ। ਦੂਜੇ ਪਾਸੇ ਭਾਰਤੀ ਸੁਰੱਖਿਆ ਬਲ ਯਾਨੀ ਬੀ ਐਸ ਐਫ ਦੀ ਨਿਗਰਾਨੀ ਚੌਕੀ ਵਿੱਚ ਸੂਬੇਦਾਰ ਬਲਰਾਜ ਸਿੰਘ ਆਪਣੇ ਹਰ ਵਾਲ ਅਤੇ ਮਾਸਪੇਸ਼ੀ ਵਿੱਚ ਤਣਾਅ ਮਹਿਸੂਸ ਕਰ ਰਿਹਾ ਸੀ। ਉਹ ਤੀਹ ਸਾਲਾਂ ਤੋਂ ਐਸੇ ਸਰਹੱਦ ਦਾ ਅਨਿੱਖੜਵਾਂ ਅੰਗ ਸੀ। ਉਹ ਜਾਣਦਾ ਸੀ ਕਿ ਧੁੰਦ ਅੱਤਵਾਦੀਆਂ ਅਤੇ ਘੁਸਪੈਠੀਆਂ ਦਾ ਸਭ ਤੋਂ ਵੱਡਾ ਦੋਸਤ ਹੁੰਦੀ ਹੈ। "ਸੂਬੇਦਾਰ ਸਾਹਿਬ, ਹੁਣ ਤਾਂ ਹੱਥ ਨੂੰ ਹੱਥ ਨਹੀਂ ਦਿਸਦਾ, ਗਸ਼ਤ ਨੂੰ ਹੋਰ ਸਖਤ ਕਰੀਏ?" ਕੈਪਟਨ ਫਤਿਹਜੀਤ ਸਿੰਘ ਨੇ ਪੁੱਛਿਆ। ਬਲਰਾਜ ਸਿੰਘ ਆਪਣੀ ਜੰਮੂ ਕਸ਼ਮੀਰ ਰਾਈਫਲ ਦੀ ਵਰਦੀ ਵਿੱਚ ਇੱਕ ਪਲ ਲਈ ਚੁੱਪ ਹੋ ਗਿਆ। ਉਸਨੇ ਦੂਰਬੀਨ ਨੂੰ ਆਪਣੀਆਂ ਅੱਖਾਂ ਤੇ ਟਿਕਾਇਆ। ਧੁੰਦ ਦੇ ਹਲਕੇ ਹੋ ਰਹੇ ਪਰਦੇ ਦੇ ਪਿੱਛੇ ਉਸ ਨੂੰ ਇੱਕ ਚਿੱਟੀ ਚਾਲ ਦਿਖਾਈ ਦਿੱਤੀ। ਪਹਿਲਾਂ ਬੱਕਰੀ, ਫਿਰ ਇੱਕ ਛੋਟੀ ਮਨੁੱਖੀ ਪਰਛਾਈ। "ਕੈਪਟਨ, ਨਿਸ਼ਾਨੇ ਤੇ ਧਿਆਨ ਦਿਓ, ਇੱਕ ਮੂਵਮੈਂਟ ਹੋ ਰਹੀ ਹੈ, ਘੁਸਪੈਠ ਹੋਈ ਹੈ। ਬਲਰਾਜ ਸਿੰਘ ਦੀ ਆਵਾਜ਼ ਲੋਹੇ ਦੇ ਵਾਂਗ ਸਖਤ ਸੀ। ਕੈਪਟਨ ਫਤਿਹਜੀਤ ਸਿੰਘ ਦੋ ਜਵਾਨਾਂ ਹਵਲਦਾਰ ਜਗਰਾਜ ਸਿੰਘ ਅਤੇ ਸਿਪਾਹੀ ਰਾਜੇਸ਼ ਨਾਲ ਮਿਲ ਕੇ ਸੈਕਿੰਡਾਂ ਦੇ ਵਿੱਚ ਚੌਂਕੀ ਤੋਂ ਹੇਠਾਂ ਆ ਗਏ। ਉਹਨਾਂ ਦੀ ਕਾਰਵਾਈ ਇੱਕ ਸਿਖਲਾਈ ਪ੍ਰਾਪਤ ਮਸ਼ੀਨ ਦੇ ਵਾਂਗ ਤੇਜ਼ ਸੀ ਅਤੇ ਬਿਲਕੁਲ ਸਟੀਕ ਸੀ। ਉਹਨਾਂ ਨੇ ਧੁੰਦ ਦੀ ਕਮਜ਼ੋਰੀ ਦਾ ਫਾਇਦਾ ਉਠਾਇਆ ਅਤੇ ਦੋ ਮਿੰਟਾਂ ਦੇ ਅੰਦਰ ਹੀ ਜੈਨਬ ਨੂੰ ਘੇਰ ਲਿਆ। ਜੈਨਬ ਉਸ ਵੇਲੇ ਬਿਲਕੁਲ ਨੂਰੀ ਦੇ ਕੋਲ ਖੜੀ ਸੀ, ਉਸ ਨੂੰ ਪਿਆਰ ਨਾਲ ਗਲੇ ਲਗਾ ਰਹੀ ਸੀ। ਜਦੋਂ ਉਸਨੇ ਆਪਣੇ ਆਲੇ ਦੁਆਲੇ ਉਹਨਾਂ ਉੱਚੇ ਦਸਤਾਰਧਾਰੀ ਸਖਤ ਚਿਹਰੇ ਵਾਲੇ ਸਰਦਾਰ ਫੌਜੀਆਂ ਨੂੰ ਰਾਈਫਲਾਂ ਤਾਣੇ ਖੜੇ ਦੇਖਿਆ ਤਾਂ ਉਸਦੇ ਹੱਥੋਂ ਨੂਰੀ ਦੀ ਰੱਸੀ ਛੁੱਟ ਗਈ। ਉਸਦੇ ਮੂੰਹੋਂ ਕੋਈ ਆਵਾਜ਼ ਤੱਕ ਨਹੀਂ ਨਿਕਲੀ। ਇਹ ਉਹ ਲੋਕ ਸਨ ਜਿਨ੍ਹਾਂ ਬਾਰੇ ਉਸਦੇ ਪਿੰਡ ਦੇ ਵਿੱਚ ਸਿਰਫ ਖੂਨੀ ਅਤੇ ਭਿਆਨਕ ਕਹਾਣੀਆਂ ਸੁਣਾਈ ਜਾਂਦੀਆਂ ਸਨ ਵੀ ਇਹ ਲੋਕ ਜੋ ਪੱਗਾਂ ਬੰਨ੍ਹਦੇ ਹਨ ਬਹੁਤ ਭੈੜੇ ਹੁੰਦੇ ਹਨ, ਬਹੁਤ ਮਾੜੇ ਹੁੰਦੇ ਹਨ, ਇਹਨਾਂ ਦੇ ਕੋਲ ਭੁੱਲ ਕੇ ਵੀ ਜਾਣਾ ਨਹੀਂ ਚਾਹੀਦਾ, ਇਹ ਆਪਣੇ ਦੁਸ਼ਮਣ ਨੂੰ ਕਦੇ ਬਖਸ਼ਦੇ ਨਹੀਂ ਹਨ, ਇਹ ਆਪਣੀ ਡਿਊਟੀ ਤੋਂ ਕਦੇ ਪਿੱਛੇ ਨਹੀਂ ਹਟਦੇ। ਕੈਪਟਨ ਫਤਿਹਜੀਤ ਸਿੰਘ ਨੇ ਆਪਣੀ ਭਾਰੀ ਪੰਜਾਬੀ ਆਵਾਜ਼ ਦੇ ਵਿੱਚ ਹੁਕਮ ਦਿੱਤਾ, ਬੱਚੀਏ ਹੱਥ ਉੱਪਰ ਕਰ ਲੈ, ਛੇਤੀ ਕਰ। ਜੈਨਬ ਨੇ ਡਰ ਦੇ ਮਾਰੇ ਅੱਖਾਂ ਬੰਦ ਕਰ ਲਈਆਂ। ਉਸ ਦੀ ਪਤਲੀ ਜਿਹੀ ਦੇਹ ਕੰਬ ਗਈ। ਮੈਂ ਮੈਂ ਤਾਂ ਉਹ ਬੱਕਰੀ। ਉਹ ਸਿਰਫ ਦੋ ਹੀ ਸ਼ਬਦ ਬੋਲ ਸਕੇ। ਫਤਿਹਜੀਤ ਸਿੰਘ ਨੇ ਗੌਰ ਨਾਲ ਦੇਖਿਆ, ਉਸ ਦੇ ਅੰਦਰ ਦਾ ਪੇਸ਼ੇਵਰ ਫੌਜੀ ਅਤੇ ਇੱਕ ਇਨਸਾਨ ਦਾ ਸੰਘਰਸ਼ ਹੋ ਗਿਆ। ਇਸ ਬੱਚੀ ਦੇ ਹੱਥਾਂ ਵਿੱਚ ਕੋਈ ਬੰਬ, ਕੋਈ ਹਥਿਆਰ ਤੱਕ ਨਹੀਂ ਹੈ, ਸਿਰਫ ਇੱਕ ਚਿੱਟੀ ਬੱਕਰੀ ਦੀ ਰੱਸੀ ਸੀ। ਉਸ ਦੀਆਂ ਅੱਖਾਂ ਦੇ ਵਿੱਚ ਜੋ ਡਰ ਸੀ ਉਹ ਕਿਸੇ ਸਿਖਲਾਈ ਪ੍ਰਾਪਤ ਜਾਸੂਸ ਦਾ ਨਹੀਂ, ਬਲਕਿ ਇੱਕ ਮਾਸੂਮ ਬੱਚੀ ਦਾ ਲੱਗ ਰਿਹਾ ਸੀ ਜਿਸ ਨੇ ਇੱਕ ਵੱਡੀ ਗਲਤੀ ਕਰ ਦਿੱਤੀ ਹੈ। ਨਿਮਰਤਾ ਨਾਲ ਗੱਲ ਕਰੋ ਕੈਪਟਨ, ਫਤਿਹਜੀਤ ਨੇ ਆਪਣੇ ਆਪ ਨੂੰ ਕਿਹਾ। ਉਸ ਨੇ ਆਪਣੀ ਰਾਈਫਲ ਥੱਲੇ ਲਗਾ ਦਿੱਤੀ। ਕੀ ਨਾਮ ਹੈ ਬੇਟਾ ਤੇਰਾ? ਜੈਨਬ ਅਬਦੁੱਲਾ ਦੀ ਧੀ। ਕਿਉਂ ਆਈ ਹੈ ਇੱਧਰ? ਨੂਰੀ। ਉਹ ਭੱਜ ਗਈ ਸੀ, ਅੰਮੀ ਨੇ ਕਿਹਾ ਸੀ ਜੇ ਨੂਰੀ ਗਵਾਚ ਗਈ ਤਾਂ ਸਭ ਕੁਝ ਖਤਮ ਹੋ ਜਾਵੇਗਾ। ਜੈਨਬ ਦੇ ਗਲੇ ਵਿੱਚੋਂ ਆਵਾਜ਼ ਘੁੱਟ ਕੇ ਨਿਕਲੀ। ਕੈਪਟਨ ਫਤਿਹਜੀਤ ਸਿੰਘ ਨੇ ਬਲਰਾਜ ਸਿੰਘ ਨੂੰ ਰੇਡੀਓ ਤੇ ਸੂਚਿਤ ਕੀਤਾ, ਸੂਬੇਦਾਰ ਸਾਹਿਬ, ਮਾਮਲਾ ਸ਼ੱਕੀ ਨਹੀਂ ਲੱਗ ਰਿਹਾ, ਮਾਸੂਮ ਬੱਚੀ ਹੈ, ਬੱਕਰੀ ਨੂੰ ਵੀ ਨਾਲ ਲੈ ਕੇ ਆਈ ਹੈ, ਡਿਟੇਨ ਕਰਕੇ ਕੈਂਪ ਲੈ ਕੇ ਜਾ ਰਹੇ ਹਾਂ। ਸੂਬੇਦਾਰ ਬਲਰਾਜ ਸਿੰਘ ਉੱਚੀ ਨਿਗਰਾਨੀ ਚੌਂਕੀ ਤੇ ਬੈਠਾ ਸੀ। ਦੂਰਬੀਨ ਰਾਹੀਂ ਜੈਨਬ ਅਤੇ ਨੂਰੀ ਬੱਕਰੀ ਦੇ ਦ੍ਰਿਸ਼ ਨੂੰ ਗਹਿਰਾਈ ਨਾਲ ਦੇਖ ਰਿਹਾ ਸੀ। ਧੁੰਦ ਹੁਣ ਪੂਰੀ ਤਰ੍ਹਾਂ ਹਟ ਚੁੱਕੀ ਸੀ ਅਤੇ ਸੂਰਜ ਦੀਆਂ ਪਹਿਲੀਆਂ ਕਿਰਨਾਂ ਰੇਤ ਦੇ ਟਿੱਬਿਆਂ ਤੇ ਪੈ ਰਹੀਆਂ ਸਨ। ਅਚਾਨਕ ਉਸ ਦੀ ਨਜ਼ਰ ਬੱਕਰੀ ਦੇ ਗਲ ਦੇ ਵਿੱਚ ਪਈ ਇੱਕ ਚੀਜ਼ ਤੇ ਟਿਕ ਗਈ। ਨੂਰੀ ਬੱਕਰੀ ਦੇ ਚਿੱਟੇ ਫਰ ਦੇ ਵਿਚਕਾਰ ਇੱਕ ਪਤਲੀ ਲਾਲ ਰੱਸੀ ਨਾਲ ਬੰਨ੍ਹਿਆ ਨੀਲੇ ਕੱਪੜੇ ਦਾ ਇੱਕ ਫਿੱਕਾ ਜਿਹਾ ਤਵੀਤ ਲਟਕ ਰਿਹਾ ਸੀ। ਬਲਰਾਜ ਸਿੰਘ ਦਾ ਸਾਹ ਇੱਕ ਪਲ ਹੀ ਰੁਕ ਗਿਆ। ਇਹ ਨੀਲਾ ਰੰਗ, ਇਹ ਕੱਪੜਾ, ਇਹ ਸਿਰਫ ਕੋਈ ਤਵੀਤ ਨਹੀਂ ਸੀ, ਇਹ ਉਸਦੇ ਗਲੇ ਤੇ ਉਕਰੀ ਇੱਕ ਨਿਸ਼ਾਨੀ ਸੀ, ਇੱਕ ਕੋਡ ਸੀ ਜੋ ਉਸਦੀ ਮਾਂ ਦੇ ਪਿਆਰ ਨਾਲ ਜੁੜਿਆ ਸੀ। ਕਈ ਸਾਲ ਪਹਿਲਾਂ ਜਦੋਂ ਉਹ ਅਜੇ ਫੌਜ ਦੇ ਵਿੱਚ ਨਵਾਂ ਹੀ ਭਰਤੀ ਹੋਇਆ ਸੀ ਨਾ, ਸਤੰਬਰ ਮਹੀਨੇ ਦੇ ਵਿੱਚ ਭਾਰੀ ਹੜ੍ਹ ਆ ਗਏ। ਉਸਦੀ ਛੋਟੀ ਭੈਣ ਬਲਜੀਤ ਕੌਰ, ਜੋ ਸਿਰਫ ਸਤਾਰਾਂ ਸਾਲਾਂ ਦੀ ਸੀ, ਪਰਿਵਾਰ ਦੇ ਪਸ਼ੂਆਂ ਨੂੰ ਬਚਾਉਂਦੀ ਹੋਈ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਸਰਹੱਦ ਦੇ ਖੇਤਰ ਵਿੱਚ ਗਵਾਚ ਗਈ ਸੀ। ਉਹਨਾਂ ਦੀ ਮਾਂ ਹਫ਼ਤਿਆਂ ਤੱਕ ਰੋਂਦੀ ਰਹੀ। ਉਸਨੇ ਆਪਣੇ ਪੁੱਤਰ ਬਲਰਾਜ ਨੂੰ ਦੱਸਿਆ ਕਿ ਬਲਜੀਤ ਆਪਣੇ ਨਾਲ ਕੁਝ ਨਹੀਂ ਲੈ ਕੇ ਗਈ ਸਿਵਾਏ ਉਸ ਇੱਕ ਖਾਸ ਸੂਟ ਦੇ ਜੋ ਉਸਦੇ ਵਿਆਹ ਲਈ ਤਿਆਰ ਕੀਤਾ ਸੀ। ਇੱਕ ਗੂੜ੍ਹੇ ਨੀਲੇ ਰੰਗ ਦਾ ਸੂਟ ਬਲਰਾਜ ਸਿੰਘ ਦੀ ਮਾਂ ਦਾ ਵਿਸ਼ਵਾਸ ਸੀ ਵੀ ਨਵਾਂ ਜਨਮਿਆ ਹਰ ਪਸ਼ੂ ਘਰ ਦੇ ਵਿੱਚ ਖੁਸ਼ਹਾਲੀ ਲਿਆਉਂਦਾ ਹੈ। ਇਸ ਲਈ ਉਹ ਉਸ ਨੀਲੇ ਸ਼ਗਨ ਵਾਲੇ ਸੂਟ ਦੇ ਟੁਕੜਿਆਂ ਨੂੰ ਕੱਟ ਕੇ ਤਵੀਤ ਬਣਾਉਂਦੀ ਸੀ ਅਤੇ ਪਸ਼ੂਆਂ ਦੇ ਗਲ ਦੇ ਵਿੱਚ ਬੰਨ੍ਹਦੀ ਸੀ। ਇਹ ਉਸਦੇ ਪਰਿਵਾਰ ਦੀ ਇੱਕ ਗੁਪਤ ਪਛਾਣ ਸੀ। ਅਤੇ ਹੁਣ ਪੰਦਰਾਂ ਸਾਲਾਂ ਦੇ ਬਾਅਦ ਦੁਸ਼ਮਣ ਮੁਲਕ ਦੀ ਧਰਤੀ ਤੋਂ ਆਏ ਇੱਕ ਕੁੜੀ ਦੀ ਬੱਕਰੀ ਦੇ ਗਲ ਦੇ ਵਿੱਚ ਉਹੀ ਨੀਲਾ ਤਵੀਤ। ਬਲਰਾਜ ਸਿੰਘ ਦਾ ਸਿਰ ਚਕਰਾ ਗਿਆ। ਉਸਦੇ ਦਿਲ ਦੇ ਵਿੱਚ ਪੰਦਰਾਂ ਸਾਲਾਂ ਤੋਂ ਜੰਮਿਆ ਦਰਦ ਘੁੱਟ ਗਿਆ। ਬਲਜੀਤ ਜਿਉਂਦੀ ਹੈ, ਉਸਨੇ ਸਾਨੂੰ ਕੋਈ ਨਿਸ਼ਾਨੀ ਭੇਜੀ ਹੈ। ਉਸਨੇ ਆਪਣੀ ਪਛਾਣ ਇੱਕ ਬੱਕਰੀ ਦੇ ਜ਼ਰੀਏ ਸਰਹੱਦ ਪਾਰ ਭੇਜੀ ਹੈ। ਉਸਦੇ ਮਨ ਦੇ ਵਿੱਚ ਇਹ ਵਿਚਾਰ ਤੂਫਾਨ ਵਾਂਗ ਚੱਲ ਰਿਹਾ ਸੀ। ਉਸਨੇ ਤੁਰੰਤ ਕੈਪਟਨ ਫਤਿਹਜੀਤ ਸਿੰਘ ਨੂੰ ਹੁਕਮ ਦਿੱਤਾ, ਕੈਪਟਨ, ਉਸ ਬੱਚੀ ਅਤੇ ਬੱਕਰੀ ਨੂੰ ਪੂਰੀ ਇੱਜ਼ਤ ਨਾਲ ਕੈਂਪ ਦੇ ਸਭ ਤੋਂ ਸੁਰੱਖਿਅਤ ਹਿੱਸੇ ਵਿੱਚ ਲਿਜਾਓ। ਗਰਮ ਕੱਪੜੇ, ਦੁੱਧ ਅਤੇ ਰਾਤ ਦਾ ਖਾਣਾ ਤੁਰੰਤ ਮੁਹੱਈਆ ਕਰਾਓ। ਇਹ ਕੋਈ ਕੈਦੀ ਨਹੀਂ ਹੈ, ਇਹ ਤਾਂ ਸਾਡੀ ਮਹਿਮਾਨ ਲੱਗਦੀ ਹੈ। ਕੈਪਟਨ ਫਤਿਹਜੀਤ ਸਿੰਘ ਹੈਰਾਨ ਹੋਏ, ਪਰ ਉਹਨਾਂ ਨੇ ਬਲਰਾਜ ਸਿੰਘ ਦੀਆਂ ਅੱਖਾਂ ਦੇ ਵਿੱਚ ਅਜਿਹੀ ਭਾਵੁਕਤਾ ਦੇਖੀ ਜੋ ਉਹਨਾਂ ਨੇ ਪਹਿਲਾਂ ਕਦੇ ਨਹੀਂ ਸੀ ਦੇਖੀ। ਇਸ ਲਈ ਉਹਨਾਂ ਨੇ ਬਿਨਾਂ ਸਵਾਲ ਕੀਤੇ ਇਹਨਾਂ ਹੁਕਮਾਂ ਦੀ ਪਾਲਣਾ ਸ਼ੁਰੂ ਕਰ ਦਿੱਤੀ। ਕੈਂਪ ਦੇ ਛੋਟੇ ਜਿਹੇ ਪਰ ਸਾਫ਼ ਸੁਥਰੇ ਕਮਰੇ ਦੇ ਵਿੱਚ ਜ਼ੈਨਬ ਨੂੰ ਬਿਠਾਇਆ ਗਿਆ। ਉਸ ਨੂੰ ਇੱਕ ਭਾਰੀ ਕੰਬਲ ਦਿੱਤਾ ਗਿਆ ਅਤੇ ਇੱਕ ਫੌਜੀ ਨੇ ਉਸ ਨੂੰ ਗਰਮ ਚਾਹ ਅਤੇ ਪਰੌਂਠੇ ਲਿਆ ਕੇ ਦਿੱਤੇ। ਜ਼ੈਨਬ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ। ਉਸ ਨੂੰ ਲੱਗ ਰਿਹਾ ਸੀ ਕਿ ਉਸ ਨੂੰ ਕੁੱਟਿਆ ਜਾਵੇਗਾ ਜਾਂ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਵੇਗਾ, ਪਰ ਉਸ ਨਾਲ ਇੱਕ ਧੀ ਦੇ ਵਾਂਗ ਪੇਸ਼ ਆਇਆ ਜਾ ਰਿਹਾ ਸੀ। ਰਾਤ ਦੇ ਗਿਆਰਾਂ ਵਜੇ ਜਦੋਂ ਕੈਂਪ ਦੀ ਚੌਕਸੀ ਹੋਰ ਸਖਤ ਹੋ ਗਈ, ਸੂਬੇਦਾਰ ਬਲਰਾਜ ਸਿੰਘ ਕਮਰੇ ਵਿੱਚ ਦਾਖਲ ਹੋਇਆ। ਉਸਨੇ ਆਪਣੀ ਪੇਸ਼ੇਵਰ ਕਠੋਰਤਾ ਨੂੰ ਪੂਰੀ ਤਰ੍ਹਾਂ ਦੂਰ ਕਰ ਦਿੱਤਾ। ਉਹ ਜ਼ਮੀਨ ਤੇ ਬੈਠ ਗਿਆ ਸੀ ਜ਼ੈਨਬ ਦੇ ਬਰਾਬਰ। ਧੀਏ ਜ਼ੈਨਬ, ਉਸਨੇ ਬਹੁਤ ਨਰਮਾਈ ਦੇ ਨਾਲ ਕਿਹਾ, ਮੈਂ ਤੈਨੂੰ ਤੇਰੇ ਅੱਬੂ ਦੇ ਪਿੰਡ ਦੇ ਬਾਰੇ ਕੁਝ ਸਵਾਲ ਪੁੱਛਣੇ ਹਨ। ਬਿਲਕੁਲ ਝੂਠ ਨਾ ਬੋਲੀਂ, ਜੋ ਸੱਚ ਹੈ ਉਹੀ ਦੱਸਣਾ ਹੈ। ਤੇਰੀ ਅੰਮੀ ਦਾ ਨਾਮ ਕੀ ਹੈ? ਅਸਲੀ ਨਾਮ ਹੈ, ਜਿਸ ਨਾਮ ਨਾਲ ਉਸ ਨੂੰ ਜਨਮ ਵੇਲੇ ਬੁਲਾਇਆ ਜਾਂਦਾ ਸੀ। ਬਲਰਾਜ ਨੇ ਸਵਾਲ ਨੂੰ ਥੋੜਾ ਘੁਮਾ ਕੇ ਪੁੱਛਿਆ। ਉਹਨਾਂ ਦਾ ਨਾਮ ਬਲਜੀਤ ਹੈ, ਬੀਬੀ ਬਲਜੀਤ, ਜ਼ੈਨਬ ਨੇ ਜਵਾਬ ਦਿੱਤਾ। ਬਲਰਾਜ ਦਾ ਸਾਹ ਫਿਰ ਤੇਜ਼ ਹੋ ਗਿਆ। ਨਾਮ ਤਾਂ ਉਹੀ ਸੀ। ਤੇਰੀ ਅੰਮੀ ਦਾ ਪੇਕਾ ਘਰ ਕਿੱਥੇ ਹੈ? ਮਤਲਬ ਉਸਦੇ ਪੁਰਾਣੇ ਪਿੰਡ ਦਾ ਨਾਮ ਕੀ ਹੈ ਜਿੱਥੇ ਤੇਰੇ ਨਾਨਾ ਨਾਨੀ ਜੀ ਰਹਿੰਦੇ ਹਨ? ਮੈਨੂੰ ਪਤਾ ਨਹੀਂ ਹੈ। ਅੰਮੀ ਤਾਂ ਕਹਿੰਦੀ ਸੀ ਕਿ ਉਹ ਹੜ੍ਹ ਦੇ ਵਿੱਚ ਸਭ ਕੁਝ ਗਵਾ ਕੇ ਬੈਠੀ ਸੀ, ਪਰ ਉਸਨੇ ਦੱਸਿਆ ਸੀ ਵੀ ਉਹਨਾਂ ਦੀ ਮਾਂ ਯਾਨੀ ਮੇਰੀ ਨਾਨੀ ਸਰਹੱਦ ਦੇ ਇਸ ਪਾਸੇ ਰਹਿਣ ਵਾਲੀ ਸੀ। ਅਤੇ ਇਹ ਨੀਲਾ ਤਵੀਤ ਕਿਸਨੇ ਬੰਨ੍ਹਿਆ ਹੈ ਨੂਰੀ ਨੂੰ? ਬਲਰਾਜ ਨੇ ਨੂਰੀ ਵੱਲ ਇਸ਼ਾਰਾ ਕੀਤਾ, ਜੋ ਕਮਰੇ ਦੇ ਇੱਕ ਕੋਨੇ ਵਿੱਚ ਆਰਾਮ ਨਾਲ ਬੈਠੀ ਸੀ। ਅੰਮੀ ਨੇ। ਉਹ ਕਹਿੰਦੀ ਹੈ ਕਿ ਇਹ ਉਸਦੀ ਆਪਣੀ ਮਾਂ ਦੀ ਨਿਸ਼ਾਨੀ ਹੈ। ਉਹ ਹਰ ਚੰਗੇ ਪਸ਼ੂ ਦੇ ਗਲ ਦੇ ਵਿੱਚ ਬੰਨ੍ਹਦੀ ਹੈ, ਇਹ ਕਹਿ ਕੇ ਵੀ ਇਹ ਸ਼ਗਨ ਹੁੰਦਾ ਹੈ। ਬਲਰਾਜ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਉਹ ਸ਼ੱਕ ਹੁਣ ਪੱਕਾ ਯਕੀਨ ਦੇ ਵਿੱਚ ਬਦਲ ਗਿਆ ਸੀ। ਬਲਰਾਜ ਨੇ ਉਸ ਨਿਸ਼ਾਨੀ ਨੂੰ ਸੰਭਾਲ ਕੇ ਰੱਖਿਆ ਸੀ। ਤੇਰੇ ਅੱਬੂ ਦਾ ਨਾਮ ਕੀ ਹੈ ਜ਼ੈਨਬ, ਤੇ ਕੀ ਕੰਮ ਕਰਦੇ ਨੇ ਉਹ? ਸਲੀਮ ਹੈ। ਉਹ ਤਾਂ ਕਿਸਾਨ ਨੇ, ਪਰ ਉਹ ਹੁਣ ਰਿਟਾਇਰਡ ਫੌਜੀ ਹਨ। ਉਹਨਾਂ ਨੇ ਕਿਸੇ ਦੂਜੇ ਮੁਲਕ ਦੀ ਫੌਜ ਦੇ ਵਿੱਚ ਕੰਮ ਕੀਤਾ ਸੀ, ਪਰ ਹੁਣ ਸਿਰਫ ਖੇਤੀ ਕਰਦੇ ਹਨ। ਪਿੰਡ ਵਾਲੇ ਮੇਰੇ ਅੰਮੀ ਨੂੰ ਫੌਜੀ ਮਾਂ ਕਹਿੰਦੇ ਹਨ, ਕਿਉਂਕਿ ਉਹਨਾਂ ਦੇ ਪਤੀ ਵੀ ਫੌਜੀ ਹਨ।
ਇਹ ਆਖਰੀ ਵਾਕ ਹੀ ਬਲਰਾਜ ਨੂੰ ਤੋੜਨ ਦੇ ਲਈ ਕਾਫੀ ਸਨ। ਪੰਦਰਾਂ ਸਾਲ ਪਹਿਲਾਂ ਦੀ ਅਫਵਾਹ ਕਿ ਬਲਜੀਤ ਨੇ ਹੜ੍ਹਾਂ ਤੋਂ ਬਚ ਕੇ ਇੱਕ ਸਾਬਕਾ ਫੌਜੀ ਨਾਲ ਵਿਆਹ ਕਰਵਾ ਲਿਆ ਹੈ, ਸੱਚ ਸਾਬਤ ਹੋਈ। ਜ਼ੈਨਬ ਉਸ ਦੀ ਭਤੀਜੀ ਸੀ। ਬਲਰਾਜ ਸਿੰਘ ਨੇ ਅੱਥਰੂ ਪੂੰਝੇ ਅਤੇ ਰੇਡੀਓ ਚੁੱਕ ਕੇ ਕੈਪਟਨ ਫਤਿਹਜੀਤ ਸਿੰਘ ਨੂੰ ਬੁਲਾਇਆ। ਉਧਰ ਸਰਹੱਦ ਦੇ ਦੂਜੇ ਪਾਸੇ ਪਾਕਿਸਤਾਨੀ ਪਿੰਡ ਕਾਦਰਪੁਰ ਦੇ ਵਿੱਚ ਜ਼ੈਨਬ ਦੀ ਅੰਮੀ ਯਾਨੀ ਬਲਜੀਤ ਬੀਬੀ, ਹੁਣ ਬਲਜੀਤ ਬੀਬੀ ਦੇ ਨਾਮ ਨਾਲ ਜਾਣੀ ਜਾਂਦੀ ਸੀ, ਅਤੇ ਉਸਦੇ ਪਤੀ ਸਲੀਮ ਤਬਾਹੀ ਦੀ ਕਗਾਰ ਤੇ ਸਨ। ਸਾਰਾ ਪਿੰਡ ਜ਼ੈਨਬ ਦੀ ਭਾਲ ਕਰ ਰਿਹਾ ਸੀ। ਆਖਰ ਬੱਚੀ ਗਈ ਤਾਂ ਗਈ ਕਿੱਧਰ? ਇਸ ਨੂੰ ਕੌਣ ਚੱਕ ਕੇ ਲੈ ਗਿਆ ਹੈ? ਹੁਣੇ ਤਾਂ ਸਵੇਰੇ ਬੱਕਰੀਆਂ ਚਰਾ ਰਹੀ ਸੀ, ਆਖਿਰਕਾਰ ਇਸ ਨੂੰ ਅਚਾਨਕ ਕੀ ਹੋ ਗਿਆ? ਬਲਜੀਤ ਬੀਬੀ ਨੂੰ ਪੱਕਾ ਯਕੀਨ ਸੀ ਵੀ ਜ਼ੈਨਬ ਨੇ ਸਰਹੱਦ ਪਾਰ ਕਰ ਲਈ ਹੈ। ਉਹ ਆਪਣੇ ਘਰ ਦੇ ਫਰਸ਼ ਤੇ ਸਿਰ ਫੜ ਕੇ ਬੈਠੀ ਸੀ। ਯਾ ਅੱਲਾਹ, ਮੇਰੀ ਧੀ ਨੂੰ ਬਚਾ ਲੈ, ਉਹ ਬੁੜਬੁੜਾ ਰਹੀ ਸੀ। ਸਲੀਮ, ਉਸ ਦਾ ਪਤੀ, ਜੋ ਇੱਕ ਸਖਤ ਦਿਲ ਦਾ ਬੰਦਾ ਸੀ ਪਰ ਉਸ ਦੀ ਪਤਨੀ ਨੂੰ ਬਹੁਤ ਪਿਆਰ ਕਰਦਾ ਸੀ, ਉਸ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਬੀਬੀ, ਤੂੰ ਫਿਕਰ ਨਾ ਕਰ, ਫੌਜੀ ਇੰਨੇ ਵੀ ਜ਼ਾਲਮ ਨਹੀਂ ਹੋਣਗੇ, ਉਹ ਇੱਕ ਬੱਚੀ ਹੈ। ਨਹੀਂ ਸਲੀਮ, ਤੂੰ ਨਹੀਂ ਜਾਣਦਾ, ਇਹ ਸਰਹੱਦ ਕਿਸੇ ਰਿਸ਼ਤੇ ਨੂੰ ਪਛਾਣਦੇ ਨਹੀਂ ਹੈ। ਉਹ ਮੇਰਾ ਅਤੀਤ, ਮੇਰਾ ਰਾਜ ਤੱਕ ਕੱਢ ਲੈਣਗੇ। ਉਹ ਮੇਰੇ ਭਰਾ ਅਤੇ ਮੇਰੀ ਮਾਂ ਬਾਰੇ ਪੁੱਛਣਗੇ। ਜੇ ਉਹਨਾਂ ਨੂੰ ਪਤਾ ਲੱਗਿਆ ਕਿ ਮੈਂ ਕੌਣ ਹਾਂ ਤਾਂ ਮੇਰਾ ਪਰਿਵਾਰ, ਯਾਨੀ ਤੇਰਾ ਪਰਿਵਾਰ, ਸਾਰੇ ਮੁਸੀਬਤ ਦੇ ਵਿੱਚ ਪੈ ਜਾਣਗੇ, ਬਲਜੀਤ ਨੇ ਕੰਬਦੇ ਹੋਏ ਸ਼ਬਦਾਂ ਵਿੱਚ ਕਿਹਾ। ਬਲਜੀਤ ਦਾ ਅਤੀਤ ਇੱਕ ਖਤਰਨਾਕ ਰਾਜ ਸੀ। ਜਦੋਂ ਉਹ ਹੜ੍ਹ ਦੇ ਵਿੱਚ ਬਚੀ ਸੀ ਨਾ, ਤਾਂ ਸਲੀਮ ਦੇ ਪਰਿਵਾਰ ਨੇ ਉਸ ਨੂੰ ਪਨਾਹ ਦਿੱਤੀ। ਉਹਨਾਂ ਨੇ ਕਦੇ ਉਸ ਦਾ ਧਰਮ ਬਦਲਣ ਲਈ ਮਜਬੂਰ ਨਹੀਂ ਕੀਤਾ, ਪਰ ਸਮੇਂ ਦੇ ਨਾਲ ਪਿਆਰ ਅਤੇ ਸੁਰੱਖਿਆ ਦੀ ਲੋੜ ਵਿੱਚ ਉਸ ਨੇ ਸਲੀਮ ਨਾਲ ਨਿਕਾਹ ਕਰ ਲਿਆ ਅਤੇ ਇਸਲਾਮ ਧਰਮ ਨੂੰ ਅਪਣਾ ਲਿਆ। ਪਰ ਉਸਨੇ ਕਦੇ ਵੀ ਆਪਣੇ ਅਸਲੀ ਪਿਛੋਕੜ ਯਾਨੀ ਆਪਣੇ ਪੁਰਾਣੇ ਧਰਮ ਨੂੰ ਭੁੱਲਿਆ ਨਹੀਂ। ਉਹ ਇਸੇ ਲਈ ਉਹ ਆਪਣੀ ਮਾਂ ਦੀ ਨਿਸ਼ਾਨੀ ਨੀਲੇ ਤਵੀਤ ਨੂੰ ਹਰ ਪਸ਼ੂ ਦੇ ਗਲ ਦੇ ਵਿੱਚ ਬੰਨ੍ਹਦੀ, ਇੱਕ ਗੁਪਤ ਸੰਦੇਸ਼ ਦੇ ਵਾਂਗ, ਇੱਕ ਉਮੀਦ ਵਾਂਗ ਕਿ ਸ਼ਾਇਦ ਇੱਕ ਦਿਨ ਉਸ ਦਾ ਭਰਾ ਜਾਂ ਮਾਂ ਉਸ ਨੂੰ ਪਛਾਣ ਲੈਣਗੇ। ਪਰ ਅੱਜ ਇਹ ਨਿਸ਼ਾਨੀ ਇੱਕ ਖਤਰਾ ਬਣ ਚੁੱਕੀ ਸੀ। ਅਗਲੀ ਸਵੇਰ ਸੂਰਜ ਚੜ੍ਹਨ ਤੋਂ ਪਹਿਲਾਂ ਕੈਂਪ ਦੇ ਵਿੱਚ ਇੱਕ ਹੈਲੀਕਾਪਟਰ ਉਤਰਿਆ। ਇਸ ਵਿੱਚ ਕਰਨਲ ਪ੍ਰਤਾਪ ਸਿੰਘ ਆਏ ਸਨ, ਜੋ ਸੈਕਟਰ ਦੇ ਮੁਖੀ ਸਨ। ਉਹ ਇੱਕ ਸਿੱਧੇ ਸਾਦੇ ਪਰ ਗੰਭੀਰ ਸੁਭਾਅ ਦੇ ਅਫਸਰ ਸਨ। ਕਰਨਲ ਨੇ ਬਲਰਾਜ ਸਿੰਘ, ਕੈਪਟਨ ਫਤਿਹਜੀਤ ਸਿੰਘ ਅਤੇ ਜ਼ੈਨਬ ਨੂੰ ਇੱਕ ਛੋਟੀ ਜਿਹੀ ਮੀਟਿੰਗ ਦੇ ਵਿੱਚ ਬੁਲਾਇਆ। ਬਲਰਾਜ ਸਿੰਘ ਨੇ ਨੀਲੇ ਤਵੀਤ, ਨਾਮਾਂ ਦੇ ਮੇਲ ਅਤੇ ਫੌਜੀ ਮਾਂ ਵਾਲੇ ਕੋਟ ਦਾ ਸੱਚ ਸਾਰਾ ਕਰਨਲ ਸਾਹਮਣੇ ਰੱਖ ਦਿੱਤਾ। ਕਰਨਲ ਪ੍ਰਤਾਪ ਸਿੰਘ ਨੇ ਚੁੱਪਚਾਪ ਸਾਰੀ ਗੱਲ ਸੁਣੀ। ਉਸ ਦੇ ਚਿਹਰੇ ਤੇ ਕੋਈ ਭਾਵਨਾ ਨਹੀਂ ਸੀ। ਸੂਬੇਦਾਰ ਬਲਰਾਜ ਸਿੰਘ, ਕਰਨਲ ਨੇ ਅੰਤ ਦੇ ਵਿੱਚ ਕਿਹਾ, ਤੁਸੀਂ ਜਾਣਦੇ ਹੋ ਕਿ ਪ੍ਰੋਟੋਕੋਲ ਕੀ ਹੁੰਦਾ ਹੈ। ਕਿਸੇ ਵੀ ਸਰਹੱਦ ਪਾਰ ਕਰਨ ਵਾਲੇ ਨੂੰ, ਭਾਵੇਂ ਉਹ ਮਾਸੂਮ ਬੱਚਾ ਹੀ ਕਿਉਂ ਨਾ ਹੋਵੇ, ਪਹਿਲਾਂ ਡਿਟੇਨ ਕਰਨਾ, ਫਿਰ ਕਾਨੂੰਨੀ ਤਰੀਕੇ ਨਾਲ ਵਾਪਸ ਭੇਜਣਾ ਸਾਡਾ ਫਰਜ਼ ਹੈ। ਪਰ ਇਸ ਨਾਲ ਉਸ ਬੱਚੀ ਅਤੇ ਉਸ ਦੇ ਪਾਕਿਸਤਾਨੀ ਪਰਿਵਾਰ ਲਈ ਵੱਡੀ ਮੁਸੀਬਤ ਖੜ੍ਹੀ ਹੋ ਸਕਦੀ ਹੈ, ਕਿਉਂਕਿ ਉਹਨਾਂ ਤੇ ਖੁਦ ਭੇਜਣ ਦਾ ਇਲਜ਼ਾਮ ਲੱਗ ਸਕਦਾ ਹੈ। ਕਰਨਲ ਨੇ ਆਪਣੀ ਕੁਰਸੀ ਤੇ ਟੇਕ ਲਾਈ। ਅਸੀਂ ਇੱਥੇ ਇਸ ਦੇਸ਼ ਦੀ ਸੁਰੱਖਿਆ ਲਈ ਖੜ੍ਹੇ ਹਾਂ, ਪਰ ਸਾਡਾ ਅਸਲੀ ਧਰਮ ਤਾਂ ਇਨਸਾਨੀਅਤ ਹੈ, ਜੋ ਕਿਸੇ ਵੀ ਲਿਖਤੀ ਕਾਨੂੰਨ ਤੋਂ ਉੱਪਰ ਹੈ। ਅਸੀਂ ਜ਼ੈਨਬ ਨੂੰ ਤੁਰੰਤ ਗੈਰ ਰਸਮੀ ਤਰੀਕੇ ਨਾਲ ਵਾਪਸ ਭੇਜਾਂਗੇ। ਇਸ ਦਾ ਕੋਈ ਰਿਕਾਰਡ ਇੱਥੇ ਨਹੀਂ ਰੱਖਾਂਗੇ।
ਅਤੇ ਉਸ ਦੀ ਮਾਂ ਨੂੰ ਉਸ ਦਾ ਅਸਲੀ ਸ਼ਗਨ, ਉਸ ਦੀ ਪਛਾਣ ਵਾਪਸ ਭੇਜਾਂਗੇ। ਅਸੀਂ ਉਹਨਾਂ ਨੂੰ ਦੱਸਾਂਗੇ ਕਿ ਸਰਹੱਦ ਜ਼ਮੀਨ ਤੇ ਹੈ, ਸਾਡੇ ਦਿਲਾਂ ਦੇ ਵਿੱਚ ਨਹੀਂ। ਨਫ਼ਰਤ ਜ਼ਮੀਨ ਤੇ ਹੈ, ਸਾਡੇ ਦਿਲਾਂ ਦੇ ਵਿੱਚ ਨਹੀਂ ਹੈ। ਉਸਨੇ ਬਲਰਾਜ ਸਿੰਘ ਵੱਲ ਦੇਖਿਆ। ਬਲਰਾਜ ਸਿੰਘ ਨੇ ਇੱਕ ਪੁਰਾਣੇ ਬਕਸੇ ਵਿੱਚੋਂ ਛੋਟੀ ਚਮਕਦਾਰ ਸੋਨੇ ਦੀ ਅਸ਼ਰਫੀ, ਇੱਕ ਪੁਰਾਣਾ ਸਿੱਕਾ ਕੱਢਿਆ, ਜੋ ਉਸ ਦੀ ਮਾਂ ਨੇ ਬਲਜੀਤ ਦੇ ਵਿਆਹ ਲਈ ਸੰਭਾਲ ਕੇ ਰੱਖਿਆ ਸੀ। ਕਰਨਲ ਪ੍ਰਤਾਪ ਸਿੰਘ ਨੇ ਹੁਕਮ ਦਿੱਤਾ, ਸਲੂਟ ਦੀ ਤਿਆਰੀ ਕਰੋ। ਇੱਕ ਅਜਿਹਾ ਸਲੂਟ ਜੋ ਸਰਹੱਦ ਦੇ ਦੋਵਾਂ ਪਾਸਿਆਂ ਦੇ ਲੋਕਾਂ ਨੂੰ ਦੱਸੇ ਕਿ ਭਾਰਤੀ ਫੌਜ ਦਾ ਦਿਲ ਕਿੰਨਾ ਵੱਡਾ ਹੈ। ਸੂਰਜ ਦੀ ਨਰਮ ਰੋਸ਼ਨੀ ਰੇਤ ਦੇ ਟਿੱਬਿਆਂ ਨੂੰ ਸੁਨਹਿਰੀ ਰੰਗ ਦੇ ਰਹੀ ਸੀ। ਧੁੰਦ ਹੁਣ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਸੀ। ਸਰਹੱਦ ਤੇ ਦੋਵਾਂ ਪਾਸਿਆਂ ਦੀ ਨਿਗਰਾਨੀ ਚੌਂਕੀਆਂ ਸਪਸ਼ਟ ਰੂਪ ਵਿੱਚ ਦਿਖਾਈ ਦੇ ਰਹੀਆਂ ਸਨ। ਜੈਨਬ ਨੂਰੀ ਬੱਕਰੀ ਦੀ ਰੱਸੀ ਫੜੀ ਭਾਰਤੀ ਕੰਡਿਆਲੀ ਤਾਰ ਦੇ ਬਿਲਕੁਲ ਨੇੜੇ ਖੜੀ ਸੀ। ਉਸ ਦੇ ਸਾਹਮਣੇ ਕਰਨਲ ਪ੍ਰਤਾਪ ਸਿੰਘ, ਸੂਬੇਦਾਰ ਬਲਰਾਜ ਸਿੰਘ ਅਤੇ ਕੈਪਟਨ ਫਤਿਹਜੀਤ ਸਿੰਘ ਅਤੇ ਚਾਰ ਹੋਰ ਜਵਾਨ, ਕੁੱਲ ਸੱਤ ਸਰਦਾਰ ਫੌਜੀ ਖੜੇ ਸਨ। ਉਹ ਸਾਰੇ ਉੱਚੇ, ਲੰਬੇ, ਮਜ਼ਬੂਤ ਸਰੀਰ ਵਾਲੇ, ਜਿਨ੍ਹਾਂ ਦੀਆਂ ਦਾੜ੍ਹੀਆਂ ਹਵਾ ਦੇ ਵਿੱਚ ਲਹਿਰਾ ਰਹੀਆਂ ਸਨ। ਕਰਨਲ ਪ੍ਰਤਾਪ ਸਿੰਘ ਅੱਗੇ ਵਧੇ। ਉਹਨਾਂ ਨੇ ਜੈਨਬ ਦੇ ਸਿਰ ਤੇ ਹੱਥ ਰੱਖਿਆ, ਜਿਵੇਂ ਕੋਈ ਪਿਤਾ ਆਪਣੀ ਧੀ ਨੂੰ ਆਸ਼ੀਰਵਾਦ ਦੇ ਰਿਹਾ ਹੋਵੇ। ਉਹਨਾਂ ਨੇ ਪੰਜਾਬੀ ਦੇ ਵਿੱਚ ਦ੍ਰਿੜਤਾ ਨਾਲ ਕਿਹਾ, ਧੀਏ ਜੈਨਬ, ਤੂੰ ਬਹੁਤ ਬਹਾਦਰ ਹੈ। ਅਸੀਂ ਦੇਸ਼ ਦੇ ਸਿਪਾਹੀ ਹਾਂ, ਪਰ ਅਸੀਂ ਗੁਰੂ ਦੇ ਸੇਵਕ ਵੀ ਹਾਂ। ਅੱਜ ਤੂੰ ਸਾਨੂੰ ਯਾਦ ਕਰਵਾਇਆ ਹੈ, ਸਭ ਤੋਂ ਵੱਡਾ ਫਰਜ਼ ਤਾਂ ਇਨਸਾਨੀਅਤ ਹੁੰਦੀ ਹੈ। ਫਿਰ ਬਲਰਾਜ ਸਿੰਘ ਅੱਗੇ ਆਇਆ। ਉਸ ਦੀਆਂ ਅੱਖਾਂ ਦੇ ਵਿੱਚ ਪਿਆਰ ਅਤੇ ਗਮ ਦੋਵੇਂ ਸਨ। ਉਸਨੇ ਜੈਨਬ ਦੀ ਨਿੱਕੀ ਜਿਹੀ ਹਥੇਲੀ ਵਿੱਚ ਉਹ ਪੁਰਾਣੀ ਚਮਕਦਾਰ ਸੋਨੇ ਦੀ ਅਸ਼ਰਫੀ ਰੱਖ ਦਿੱਤੀ। ਜੈਨਬ, ਬਲਰਾਜ ਸਿੰਘ ਦੀ ਆਵਾਜ਼ ਭਰੀ ਸੀ, ਉਹ ਆਪਣੀ ਅੰਮੀ ਬਲਜੀਤ ਨੂੰ ਦੱਸੇਗਾ ਵੀ ਉਸ ਦਾ ਭਰਾ ਬਲਰਾਜ ਜਿਉਂਦਾ ਹੈ ਅਤੇ ਹਮੇਸ਼ਾ ਉਸ ਨਾਲ ਰਹੇਗਾ, ਉਸ ਦਾ ਸਾਥ ਦਿੰਦਾ ਰਹੇਗਾ। ਇਹ ਅਸ਼ਰਫੀ ਤੇਰੀ ਦਾਦੀ ਵੱਲੋਂ ਉਹਨਾਂ ਦੀ ਜ਼ਿੰਦਗੀ ਲਈ ਸ਼ਗਨ ਹੈ। ਹੁਣ ਜਾ, ਵਾਪਸ ਜਾ ਅਤੇ ਦੱਸ ਕਿ ਦੁਸ਼ਮਣ ਸਿਰਫ ਸਰਹੱਦ ਤੇ ਹੈ, ਸਾਡੇ ਦਿਲਾਂ ਦੇ ਵਿੱਚ ਨਹੀਂ। ਜੈਨਬ ਦੀਆਂ ਅੱਖਾਂ ਦੇ ਵਿੱਚ ਹੈਰਾਨੀ ਦੇ ਹੰਝੂ ਸਨ। ਉਹ ਸੋਨੇ ਦੀ ਅਸ਼ਰਫੀ ਨੂੰ ਦੇਖ ਰਹੀ ਸੀ, ਜੋ ਉਸ ਦੀ ਛੋਟੀ ਜਿਹੀ ਹਥੇਲੀ ਵਿੱਚ ਦੋ ਦੇਸ਼ਾਂ ਦੇ ਰਿਸ਼ਤੇ ਦਾ ਪ੍ਰਤੀਕ ਬਣ ਚੁੱਕੀ ਸੀ। ਅਤੇ ਫਿਰ ਉਹ ਮਹਾਨ ਦ੍ਰਿਸ਼ ਵਾਪਰਿਆ। ਕਰਨਲ ਪ੍ਰਤਾਪ ਸਿੰਘ ਨੇ ਆਪਣੀ ਉੱਚੀ ਗਰਜਵੀਂ ਆਵਾਜ਼ ਦੇ ਵਿੱਚ ਹੁਕਮ ਦਿੱਤਾ, ਸਾਵਧਾਨ, ਅਸਲਾ ਪੇਸ਼ ਕਰੋ। ਧੀ ਜੈਨਬ ਅਤੇ ਮਾਤਾ ਬਲਜੀਤ ਦੇ ਸਨਮਾਨ ਵਿੱਚ ਇਨਸਾਨੀਅਤ ਦਾ ਸਲੂਟ ਦੇਵਾਂਗੇ। ਸੱਤਾਂ ਦੇ ਸੱਤਾਂ ਸਰਦਾਰ ਫੌਜੀਆਂ ਨੇ ਇੱਕੋ ਸਮੇਂ ਆਪਣੀਆਂ ਰਾਈਫਲਾਂ ਨੂੰ ਮੋਢਿਆਂ ਤੋਂ ਹੇਠਾਂ ਉਤਾਰ ਕੇ ਹਥਿਆਰ ਪੇਸ਼ ਕਰਨ ਦੀ ਸਭ ਤੋਂ ਉੱਚੀ ਕਾਰਵਾਈ ਵਿੱਚ ਸਲੂਟ ਦਿੱਤਾ। ਫਿਰ ਠਾ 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 ਤਿੰਨ ਵਾਰ ਉਹਨਾਂ ਨੇ ਹਵਾ ਦੇ ਵਿੱਚ ਫਾਇਰ ਕੀਤੇ। ਗੋਲਿਆਂ ਦੀ ਗੂੰਜ, ਜੋ ਆਮ ਤੌਰ ਤੇ ਖਤਰੇ ਦਾ ਸੰਕੇਤ ਹੁੰਦੀ ਹੈ, ਅੱਜ ਸਨਮਾਨ ਅਤੇ ਇਨਸਾਨੀਅਤ ਦੀ ਜਿੱਤ ਦਾ ਐਲਾਨ ਕਰ ਰਹੀ ਸੀ। ਸਰਹੱਦ ਪਾਰ ਨਿਗਰਾਨੀ ਕਰ ਰਹੇ ਪਾਕਿਸਤਾਨੀ ਰੇਂਜਰ, ਜੋ ਡਰ ਨਾਲ ਤਿਆਰ ਕਰ ਰਹੇ ਸਨ ਵੀ ਸ਼ਾਇਦ ਗੋਲੀਬਾਰੀ ਸ਼ੁਰੂ ਹੋ ਰਹੀ ਹੈ, ਇਸ ਅਣਕਿਆਸੇ ਸਲੂਟ ਨੂੰ ਦੇਖ ਕੇ ਪੂਰੀ ਤਰ੍ਹਾਂ ਹੈਰਾਨ ਰਹਿ ਗਏ, ਹੱਕੇ ਬੱਕੇ ਰਹਿ ਗਏ। ਇਹ ਸਲੂਟ ਇੱਕ ਮਾਸੂਮ ਬੱਚੀ ਲਈ, ਇੱਕ ਗਵਾਚੀ ਹੋਈ ਭੈਣ ਲਈ ਅਤੇ ਸਭ ਤੋਂ ਵੱਧ ਉਹਨਾਂ ਫੌਜੀਆਂ ਲਈ ਸੀ ਜਿਨ੍ਹਾਂ ਨੇ ਕਾਨੂੰਨ ਤੋਂ ਉੱਪਰ ਮਨੁੱਖਤਾ ਨੂੰ ਚੁਣਿਆ। ਜੈਨਬ ਦੇ ਚਿਹਰੇ ਤੇ ਡਰ ਦੀ ਥਾਂ ਹੁਣ ਹੰਝੂਆਂ ਨਾਲ ਭਰੀ ਇੱਕ ਡੂੰਘੀ ਸ਼ਰਧਾ ਸੀ। ਜੈਨਬ ਨੂੰ ਸੁਰੱਖਿਅਤ ਤਰੀਕੇ ਨਾਲ ਤਾਰ ਦੇ ਤੀਲੇ ਹਿੱਸੇ ਵਿੱਚੋਂ ਉਸੇ ਤਰ੍ਹਾਂ ਵਾਪਸ ਪਾਕਿਸਤਾਨ ਭੇਜ ਦਿੱਤਾ ਗਿਆ। ਉਸ ਦੀ ਨੂਰੀ ਬੱਕਰੀ ਉਸ ਦੇ ਨਾਲ ਸੀ ਅਤੇ ਉਸ ਦੇ ਦਿਲ ਦੇ ਵਿੱਚ ਦੋ ਦੇਸ਼ਾਂ ਤੋਂ ਵੱਡਾ ਸਨਮਾਨ ਸੀ। ਕਾਦਰਪੁਰ ਪਿੰਡ ਵਿੱਚ ਜਦੋਂ ਜੈਨਬ ਨੂੰ ਨੂਰੀ ਬੱਕਰੀ ਨਾਲ ਵਾਪਸ ਆਉਂਦਿਆਂ ਦੇਖਿਆ ਨਾ, ਤਾਂ ਪੂਰਾ ਪਿੰਡ ਅਤੇ ਖਾਸ ਕਰ ਬਲਜੀਤ ਬੀਬੀ ਅਤੇ ਸਲੀਮ ਖੁਸ਼ੀ ਨਾਲ ਪਾਗਲ ਹੋ ਗਏ। ਬਲਜੀਤ ਨੇ ਜੈਨਬ ਨੂੰ ਗਲੇ ਲਗਾ ਲਿਆ ਅਤੇ ਉਸ ਦੇ ਸਿਰ ਨੂੰ ਚੁੰਮਿਆ। ਤੂੰ ਜਿਉਂਦੀ ਕਿਵੇਂ ਵਾਪਸ ਆ ਗਈ? ਉਹਨਾਂ ਲੋਕਾਂ ਨੇ ਤੇਰੇ ਨਾਲ ਭਲਾ ਕੀ ਕੀਤਾ?
ਦੱਸ, ਕੁਝ ਗਲਤ ਤਾਂ ਨਹੀਂ ਹੋਇਆ? ਬਲਜੀਤ ਨੇ ਰੋਂਦੇ ਹੋਏ ਪੁੱਛਿਆ। ਜੈਨਬ ਨੇ ਸ਼ਾਂਤ ਪਰ ਮਾਣ ਭਰੀ ਆਵਾਜ਼ ਦੇ ਵਿੱਚ ਜਵਾਬ ਦਿੱਤਾ। ਉਸਨੇ ਹੌਲੀ ਜਿਹੀ ਆਪਣੀ ਹਥੇਲੀ ਖੋਲ੍ਹੀ ਅਤੇ ਸੋਨੇ ਦੀ ਅਸ਼ਰਫੀ ਬਲਜੀਤ ਦੇ ਸਾਹਮਣੇ ਰੱਖ ਦਿੱਤੀ। ਸੋਨੇ ਦੀ ਚਮਕ ਬਲਜੀਤ ਦੀਆਂ ਅੱਖਾਂ ਵਿੱਚ ਚਮਕ ਉੱਠੀ। ਉਸ ਅਸ਼ਰਫੀ ਨੂੰ ਪਛਾਣ ਗਏ। ਅੰਮੀ, ਜੈਨਬ ਨੇ ਕਿਹਾ, ਉਹਨਾਂ ਨੇ ਮੈਨੂੰ ਕੁੱਟਿਆ ਨਹੀਂ, ਉਹਨਾਂ ਨੇ ਮੇਰੇ ਨਾਲ ਕੁਝ ਗਲਤ ਨਹੀਂ ਕੀਤਾ, ਉਹਨਾਂ ਨੇ ਮੈਨੂੰ ਖਾਣਾ ਦਿੱਤਾ, ਪਿਆਰ ਕੀਤਾ। ਉਹਨਾਂ ਵਿੱਚੋਂ ਇੱਕ ਸਰਦਾਰ ਫੌਜੀ ਬਲਰਾਜ ਸਿੰਘ, ਉਸ ਦੀਆਂ ਅੱਖਾਂ ਦੇ ਵਿੱਚ ਤਾਂ ਹੰਝੂ ਸਨ। ਉਸਨੇ ਕਿਹਾ, ਤੇਰੀ ਅੰਮੀ ਨੂੰ ਦੱਸਣਾ, ਉਸਦਾ ਭਰਾ ਬਲਰਾਜ ਸਿੰਘ ਜਿਉਂਦਾ ਹੈ। ਉਸਨੇ ਕਿਹਾ, ਇਹ ਅਸ਼ਰਫੀ ਦਾਦੀ ਵੱਲੋਂ ਤੇਰੇ ਲਈ ਸ਼ਗਨ ਹੈ। ਬਲਜੀਤ ਬੀਬੀ ਫਰਸ਼ ਤੇ ਬੈਠ ਗਏ। ਉਸਦੇ ਪੰਦਰਾਂ ਸਾਲਾਂ ਦੇ ਦਬੇ ਹੋਏ ਰਾਜ਼ ਨੂੰ ਉਸਦੇ ਭਰਾ ਨੇ ਉਸਦੀ ਬੇਟੀ ਦੇ ਜ਼ਰੀਏ ਸਨਮਾਨ ਨਾਲ ਵਾਪਸ ਭੇਜਿਆ ਸੀ। ਜੈਨਬ ਨੇ ਅੱਗੇ ਦੱਸਿਆ, ਪਰ ਸਭ ਤੋਂ ਵੱਡੀ ਗੱਲ ਅੰਮੀ, ਵਾਪਸ ਭੇਜਣ ਤੋਂ ਪਹਿਲਾਂ ਉਹਨਾਂ ਦੇ ਸਭ ਤੋਂ ਵੱਡੇ ਅਫਸਰ ਕਰਨਲ ਨੇ ਮੇਰੇ ਸਿਰ ਤੇ ਹੱਥ ਰੱਖਿਆ ਅਤੇ ਫਿਰ ਸੱਤਾਂ ਦੇ ਸੱਤਾਂ ਸਰਦਾਰ ਫੌਜੀਆਂ ਨੇ ਇੱਕੋ ਵਾਰ ਹਵਾ ਦੇ ਵਿੱਚ ਗੋਲੀਆਂ ਚਲਾ ਕੇ ਮੈਨੂੰ ਬੜੇ ਸਨਮਾਨ ਨਾਲ ਵਾਪਸ ਭੇਜਿਆ ਹੈ। ਉਹ ਕਹਿੰਦੇ ਹਨ, ਇਹ ਇਨਸਾਨੀਅਤ ਦਾ ਸਲੂਟ ਹੈ। ਪਿੰਡ ਦੇ ਲੋਕ, ਜਿਨ੍ਹਾਂ ਨੇ ਸਰਹੱਦ ਪਾਰ ਨਫ਼ਰਤ ਅਤੇ ਡਰ ਦੀਆਂ ਕਹਾਣੀਆਂ ਸੁਣੀਆਂ ਸਨ, ਇਸ ਗੱਲ ਤੇ ਬੜੇ ਹੈਰਾਨ ਹੋਏ। ਇੱਕ ਫੌਜੀ ਜਿਸ ਨੂੰ ਉਹਨਾਂ ਨੇ ਦੁਸ਼ਮਣ ਮੰਨਿਆ, ਉਹਨਾਂ ਨੇ ਉਸ ਦੀ ਧੀ ਨੂੰ ਸਭ ਤੋਂ ਵੱਡਾ ਸਨਮਾਨ ਦਿੱਤਾ ਸੀ। ਬਲਜੀਤ ਨੂੰ ਅਹਿਸਾਸ ਹੋਇਆ ਵੀ ਉਸ ਦਾ ਭਰਾ ਉਸ ਦੀ ਪਸੰਦ, ਉਸ ਦੀ ਜ਼ਿੰਦਗੀ ਨੂੰ ਸਮਝ ਚੁੱਕਿਆ ਹੈ। ਉਸੇ ਰਾਤ ਉਸਨੇ ਸਲੀਮ ਅਤੇ ਜੈਨਬ ਨੂੰ ਆਪਣੀ ਸਾਰੀ ਸੱਚਾਈ ਦੱਸੀ। ਉਸ ਦਿਨ ਤੋਂ ਜੈਨਬ ਲਈ ਸਰਹੱਦ ਨਫ਼ਰਤ ਦੀ ਤਾਰ ਨਹੀਂ, ਸਗੋਂ ਦੋਵਾਂ ਪਾਸਿਆਂ ਦੇ ਦਿਲਾਂ ਵਿੱਚ ਜਿੰਦਾ ਮਨੁੱਖ ਦੀ ਇੱਕ ਪਤਲੀ ਜਿਹੀ ਲਕੀਰ ਬਣ ਗਈ, ਜਿਸ ਨੂੰ ਉਸਦੇ ਮਾਮੇ ਨੇ ਇੱਕ ਅਸਲੀ ਫੌਜੀ ਸਲੂਟ ਨਾਲ ਸਨਮਾਨਿਤ ਕੀਤਾ ਸੀ। ਇਸ ਤਰ੍ਹਾਂ ਦੋਵੇਂ ਪਰਿਵਾਰ ਜਿਹੜੇ ਹਨ, ਇੱਕ ਦੂਜੇ ਤੋਂ ਦੂਰ ਹੋ ਕੇ ਵੀ ਕੋਲ ਹੋਏ। ਹੌਲੀ ਹੌਲੀ ਸਮਾਂ ਬੀਤਿਆ, ਕਰਤਾਰਪੁਰ ਕੋਰੀਡੋਰ ਖੁੱਲਿਆ ਅਤੇ ਉਸ ਦੇ ਖੁੱਲਣ ਦੇ ਨਾਲ ਹੀ ਉਹ ਜਿਹੜੇ ਦੋਵੇਂ ਪਰਿਵਾਰ ਸਨ, ਇੱਕ ਦੂਜੇ ਨੂੰ ਮਿਲ ਪਾਏ, ਇੱਕ ਦੂਜੇ ਦੇ ਨਾਲ ਉਹਨਾਂ ਨੇ ਸੰਪਰਕ ਸਾਧਿਆ, ਇੱਕ ਦੂਜੇ ਨੂੰ ਇੰਨੇ ਸਾਲਾਂ ਦੇ ਬਾਅਦ ਦੇਖਿਆ ਅਤੇ ਅੱਜ ਵੀ ਫੋਨ ਕਾਲ ਦੇ ਰਾਹੀਂ ਇੱਕ ਦੂਜੇ ਨਾਲ ਜੁੜੇ ਹਨ। ਲੇਕਿਨ ਸਰਹੱਦ ਉਹਨਾਂ ਦੇ ਵਿਚਕਾਰ ਜ਼ਰੂਰ ਹੈ, ਉਹਨਾਂ ਦੇ ਦਿਲਾਂ ਦੇ ਵਿਚਕਾਰ ਨਹੀਂ ਹੈ। ਹਾਂਜੀ, ਤੁਹਾਨੂੰ ਕਿਵੇਂ ਲੱਗਿਆ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟਾਂ ਦੇ ਵਿੱਚ। ਤੁਸੀਂ ਕੀ ਸੋਚਦੇ ਹੋ ਵੀ ਜੋ ਉਹਨਾਂ ਨੇ ਕੀਤਾ ਸਹੀ ਕੀਤਾ ਜਾਂ ਨਹੀਂ, ਜਾਂ ਫਿਰ ਫੌਜੀ ਹੋਣ ਦੇ ਨਾਤੇ ਉਹਨਾਂ ਨੂੰ ਪ੍ਰੋਟੋਕੋਲ ਨੂੰ ਇਨਸਾਨੀਅਤ ਤੋਂ ਉੱਚਾ ਰੱਖਣਾ ਚਾਹੀਦਾ ਸੀ? ਉਸ ਬੱਚੀ ਤੋਂ ਸਖਤ ਪੁੱਛਗਿੱਛ ਕਰਦੇ, ਹੋ ਸਕਦਾ ਹੈ ਉਸ ਬੱਚੀ ਦਾ ਸਾਰਾ ਜੀਵਨ ਜਿਹੜਾ ਹੈ ਬਰਬਾਦ ਹੋ ਜਾਂਦਾ, ਸਾਰਾ ਜੀਵਨ ਉਸ ਨੂੰ ਜੇਲ੍ਹ ਦੇ ਵਿੱਚ ਜਾਂ ਫਿਰ ਕਿਸੇ ਫੌਜੀ ਕਾਲ ਕੋਠੜੀ ਦੇ ਵਿੱਚ ਬਿਤਾਉਣਾ ਪੈਂਦਾ, ਉਸ ਦੇ ਨਾਲ ਪਤਾ ਨਹੀਂ ਕੀ ਕੁਝ ਗਲਤ ਹੋ ਸਕਦਾ ਸੀ। ਹਾਂਜੀ, ਤੁਹਾਨੂੰ ਕਿਵੇਂ ਲੱਗਿਆ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੇ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਹਾਂਜੀ, ਸਾਨੂੰ ਦਿਓ ਜੀ ਇਜਾਜ਼ਤ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।